ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਮਰਹੂਮ ਪੰਜਾਬੀ ਗਾਇਕ ਅਮਰ ਸਿੰਘ ਚਮਕੀਲਾ ਨੂੰ ਲੈ ਕੇ। ਚਮਕੀਲਾ ਦੀ ਮੌਤ ਨੂੰ ਲੈ ਕੇ ਇੱਕ ਵੱਡਾ ਖੁਲਾਸਾ ਸਾਹਮਣੇ ਆਇਆ। ਇਹ ਖੁਲਾਸਾ ਕਿਸੇ ਹੋਰ ਨੇ ਨਹੀਂ ਬਲਕਿ ਅਮਰ ਸਿੰਘ ਚਮਕੀਲਾ ਦੇ ਸਕੱਤਰ ਨੇ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੇ ਜ਼ਰੀਏ ਇਸ ਵਾਪਰੇ ਹੋਏ ਭਾਣੇ ਨੂੰ ਯਾਦ ਕਰਦੇ ਹੋਏ ਇਸ ਮੌਤ ਦੇ ਉੱਤੇ ਵੱਡਾ ਖੁਲਾਸਾ ਕੀਤਾ। ਆਖਰ ਕਿਹੜਾ ਖੁਲਾਸਾ ਕੀਤਾ, ਕੀ ਸੱਚ ਉਸਨੇ ਦੱਸਿਆ ਕਿ ਆਖਰ ਇਹ ਕਤਲ ਕਿਵੇਂ ਹੋਇਆ ਸੀ, ਉਸ ਵਕਤ ਉੱਥੇ ਉਸ ਜਗ੍ਹਾ ਦੇ ਉੱਤੇ ਕੀ ਚੱਲ ਰਿਹਾ ਸੀ। ਸੋ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਮਤਿਆਜ਼ ਅਲੀ ਦੀ ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਫਿਲਮ ਅਮਰ ਸਿੰਘ ਚਮਕੀਲਾ ਨੇ ਇੱਕ ਵਾਰ ਫਿਰ ਪੰਜਾਬੀ ਗਾਇਕ ਚਮਕੀਲਾ ਅਤੇ ਉਸ ਦੀ ਪਤਨੀ amarjot ਦੇ ਉੱਨੀ ਸੌ ਅਠਾਸੀ ਦੇ ਵਿੱਚ ਹੋਏ ਭਿਆਨਕ ਕਤਲ ਦੇ ਵੇਰਵਿਆਂ ਵੱਲ ਸਭ ਦਾ ਧਿਆਨ ਖਿੱਚਿਆ। ਇੱਕ ਤਾਜ਼ਾ ਇੰਟਰਵਿਊ ਦੇ ਵਿੱਚ ਮਰਹੂਮ ਗਾਇਕ ਦੇ ਸਕੱਤਰ ਮਣਕੂ ਨੇ ਵੀ ਉਸ ਦੁਖਦਾਈ ਦਿਨ ਨੂੰ ਕੀ ਵਾਪਰਿਆ ਸੀ ਉਸ ਨੂੰ ਯਾਦ ਕੀਤਾ, ਜਦੋਂ ਚਮਕੀਲਾ ਅਤੇ amarjot ਨੂੰ ਗੋਲੀ ਮਾਰ ਦਿੱਤੀ ਗਈ ਸੀ। ਮਣਕੂ ਸਿਨੇ ਪੰਜਾਬੀ ਨਾਲ ਗੱਲ ਕਰ ਰਿਹਾ ਸੀ ਜਦੋਂ ਉਸਨੇ ਖੁਲਾਸਾ ਕੀਤਾ ਕਿ ਚਮਕੀਲਾ ਉਸ ਨੂੰ ਆਖਰੀ ਸ਼ੋਅ ਜਦੋਂ ਕੀਤਾ ਸੀ, ਉਸ ਸ਼ੋਅ ਦੇ ਲਈ ਅੱਠ ਹਜ਼ਾਰ ਰੁਪਏ ਦਿੱਤੇ ਗਏ ਸਨ। ਉਸਨੇ ਯਾਦ ਕੀਤਾ ਕਿ ਚਮਕੀਲਾ ਅਤੇ amarjot ਆਪਣੇ ਪ੍ਰਦਰਸ਼ਨ ਤੋਂ ਪਹਿਲਾਂ ਖਾਣਾ ਖਾਣਾ ਚਾਹੁੰਦੇ ਸਨ ਅਤੇ ਇਸ ਲਈ ਉਹ ਸਟੇਜ ਦੇ ਨੇੜੇ ਜਾ ਕੇ ਦੇਖਣ ਲਈ ਚਲੇ ਗਏ ਸੀ ਕਿ ਸਾਰੇ ਪ੍ਰਬੰਧ ਠੀਕ ਨੇ ਜਾਂ ਫਿਰ ਨਹੀਂ। ਸਭ ਕੁਝ ਚੈੱਕ ਕਰਨ ਤੋਂ ਬਾਅਦ ਮਣਕੂ ਨੇ ਚਮਕੀਲਾ ਅਤੇ amarjot ਨੂੰ ਬੁਲਾ ਕੇ ਕਿਹਾ ਕਿ ਸਭ ਕੁਝ ਤਿਆਰ ਆ, ਤੁਸੀਂ ਚੱਲੋ। ਸ਼ੂਟਰ ਭੀੜ ਦੇ ਵਿੱਚ ਸ਼ਾਮਲ ਸਨ, ਉਹ ਉਸ ਰਸਤੇ ਵਿੱਚ ਗੋਲੀ ਮਾਰ ਸਕਦੇ ਸੀ। ਸਟੇਜ 'ਤੇ ਆਉਣ ਤੋਂ ਬਾਅਦ ਉਹ ਉਸ ਨੂੰ ਗੋਲੀ ਮਾਰ ਸਕਦੇ ਸੀ। ਜੇ ਉਹ ਸਟੇਜ 'ਤੇ ਗੋਲੀਬਾਰੀ ਕਰਦੇ ਤਾਂ ਮੈਨੂੰ ਵੀ ਗੋਲੀ ਲੱਗ ਸਕਦੀ ਸੀ, ਪਰ ਉਹ ਉਡੀਕਦੇ ਰਹੇ। ਚਮਕੀਲਾ ਆਪਣੀ ਕਾਰ ਦੇ ਵਿੱਚ ਸ਼ਾਨਦਾਰ ਅੰਦਾਜ਼ ਦੇ ਵਿੱਚ ਪਹੁੰਚਿਆ। ਇਹ ਇੱਕ ਫਿਲਮ ਦਾ ਇੱਕ ਦ੍ਰਿਸ਼ ਸੀ। ਮੈਂ ਕਿਹਾ, ਹੱਥ ਜੋੜੋ, ਚਮਕੀਲਾ ਆ ਗਿਆ। ਜਿਵੇਂ ਹੀ ਮੈਂ ਇਹ ਕਿਹਾ, ਉਹ ਉੱਚੀ ਉੱਚੀ ਆਵਾਜ਼ਾਂ ਸੁਣੀਆਂ। ਹਾਲਾਂਕਿ ਇਸ ਤੋਂ ਪਹਿਲਾਂ ਕਿ ਮਣਕੂ ਕੁਝ ਸਮਝ ਪਾਉਂਦਾ, ਉਸਨੇ ਚਮਕੀਲਾ ਨੂੰ ਕਾਰ ਦੇ ਕੋਲ ਡਿੱਗਿਆ ਦੇਖਿਆ। ਕੀ ਹੋਇਆ ਸੀ, ਇਹ ਸਮਝਦਿਆਂ ਮਣਕੂ ਸਟੇਜ ਤੋਂ ਛਾਲ ਮਾਰ ਗਿਆ ਸੀ। ਸ਼ੁਰੂ ਦੇ ਵਿੱਚ ਉਸਨੇ ਸੋਚਿਆ ਇਸ ਵਿੱਚੋਂ ਜ਼ਿੰਦਾ ਨਹੀਂ ਨਿਕਲ ਸਕਦੇ ਹੋ, ਪਰ ਫਿਰ ਉਸਨੇ ਦੱਸਿਆ ਗਿਆ ਕਿ ਚਮਕੀਲਾ ਦੇ ਕਾਤਲਾਂ ਨੇ ਉਸਦਾ ਕਤਲ ਕਰਨ ਤੋਂ ਬਾਅਦ ਭੰਗੜਾ ਪਾਇਆ। ਐਨਾ ਹੀ ਨਹੀਂ, ਉਸਨੇ ਇਹ ਵੀ ਖੁਲਾਸਾ ਕੀਤਾ ਕਿ ਕਾਤਲਾਂ ਨੇ ਚਮਕੀਲਾ ਦੀ ਛਾਤੀ 'ਤੇ ਇੱਕ ਚਿੱਠੀ ਵੀ ਛੱਡੀ ਸੀ ਜੋ ਖੂਨ ਦੇ ਨਾਲ ਲੱਥਪੱਥ ਸੀ। ਮੇਰੇ ਨਾਲ ਦੇ ਇੱਕ ਵਿਅਕਤੀ ਨੇ ਦੱਸਿਆ ਕਿ ਉਸਨੇ ਕੀ ਦੇਖਿਆ। ਮੈਂ ਬਾਹਰ ਦੇਖਣ ਤੋਂ ਬਾਅਦ ਬਹੁਤ ਡਰਿਆ ਹੋਇਆ ਸੀ। ਉਸਨੇ ਕਿਹਾ ਕਿ ਤਿੰਨ ਆਦਮੀ ਨੇ, ਉਹ ਭੰਗੜਾ ਕਰ ਰਹੇ ਨੇ, ਉਹਨਾਂ ਨੇ ਚਮਕੀਲੇ ਦੇ ਸੀਨੇ ਦੇ ਉੱਤੇ ਇੱਕ ਪੱਤਰ ਰੱਖਿਆ। ਮੈਂ ਉਹ ਚਿੱਠੀ ਬਾਅਦ ਵਿੱਚ ਵੇਖੀ, ਮੈਂ ਇਸ ਨੂੰ ਪੜ੍ਹਿਆ, ਇਹ ਖੂਨ ਨਾਲ ਲੱਥਪੱਥ ਸੀ। ਉਹ ਸਕੂਟਰ 'ਤੇ ਚਲੇ ਗਏ। ਮੈਂ ਖੁਦ ਲਾਸ਼ਾਂ ਨੂੰ ਚੁੱਕਿਆ। ਉਸਨੇ ਅੱਗੇ ਕਿਹਾ ਕਿ ਇਮਤਿਆਜ਼ ਅਲੀ ਦੀ ਅਮਰ ਸਿੰਘ ਚਮਕੀਲਾ ਦੇ ਵਿੱਚ ਦਿਲਜੀਤ ਦੋਸਾਂਝ ਅਤੇ ਪਰਿਨੀਤੀ ਚੋਪੜਾ ਮੁੱਖ ਭੂਮਿਕਾ ਦੇ ਵਿੱਚ ਨੇ। ਇਹ ਫਿਲਮ ਫਿਲਹਾਲ ਨੈਟਫਲਿਕਸ 'ਤੇ ਸਟ੍ਰੀਮ ਕਰ ਰਹੀ ਹੈ। ਸੋ ਦੱਸ ਦਈਏ ਕਿ ਜਿਹੜਾ ਇਹ ਖੁਲਾਸਾ ਹੋਇਆ ਅਮਰ ਸਿੰਘ ਚਮਕੀਲਾ ਦੀ ਮੌਤ ਨੂੰ ਲੈ ਕੇ, ਇਸ ਦਾ ਹਾਲੇ ਕੋਈ ਕੋਈ ਪੱਕਾ ਜਿਹੜਾ ਕਿ ਕਾਰਨ ਜਿਹੜਾ ਨਹੀਂ ਮੰਨ ਸਕਦੇ, ਪਰ ਜਿਸ ਤਰੀਕੇ ਦੇ ਨਾਲ ਉਸਦੇ ਸਕੱਤਰ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਕਿਸ ਤਰੀਕੇ ਦੇ ਨਾਲ ਜਦੋਂ ਇਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਜਿਹੜੇ ਕਾਤਲ ਨੇ ਉਹਨਾਂ ਨੇ ਭੰਗੜਾ ਪਾਇਆ, ਉਸ ਸੱਚ ਨੂੰ ਜਿਹੜਾ ਕਿ ਉਸਨੇ ਇਸ ਇੰਟਰਵਿਊ ਦੇ ਵਿੱਚ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਉਸ ਵਕਤ ਜਿਹੜਾ ਮਾਹੌਲ ਉਹ ਬਣਿਆ ਹੋਇਆ ਸੀ।